ਜੀ ਜਦੋਂ ਮੈਂ 26 ਸੈਪਟੈਂਬਰ ਨੂੰ ਜੁਆਇਨ ਕੀਤਾ ਉਦੋਂ ਤੋਂ 31 ਦਸੰਬਰ ਤੱਕ ਕਲੀ ਟਨੌਰ ਤੋਂ ਵਿੱਚ ਗੈਪ ਸੀਗਾ ਤੇ ਇਹਦੇ ਜੇਪਾਂ ਹੀ ਹੀਰੋਇਨ ਦੀ ਰਿਕਵਰੀ ਦੇਖੀਏ 26 ਸੈਪਟੈਂਬਰ ਤੋਂ 31 ਦਸੰਬਰ 57 57 ਕਿਲੋ 446 ਗ੍ਰਾਮ ਹੈਗੀ ਹੈ ਅਫੀਮ ਹੈਗੀ ਹੈ 6 ਕਿਲੋ 757 ਗ੍ਰਾਮ ਆਈਸ ਡਰੱਗ 1 ਕਿਲੋ ਔਰ ਇਹ ਜਿਹੜੀ ਆਪਣੇ ਟੈਬਲੇਟਸ ਕੈਪਸੂਲਸ ਹੈਗੇ ਆ ਉਹ ਹੈਗੇ ਆ 23675 ਔਰ ਡਰਗ ਮਨੀ ਹੈਗੀ ਹੈ 42 ਲੱਖ 26440 ਔਰ 25 ਵਹੀਕਲਸ ਰਿਕਵਰ ਹੋਈਆਂ ਇਹਦੇ ਚ ਜੇ ਆਪਾਂ ਇਲੀਗਲ ਆਰਮਸ ਦੇਖੀਏ 269 ਤੋਂ 31 12 ਉਹਦੇ ਚ 18 ਇਸ ਦਰਜ ਹੋਏ ਔਰ 47 ਬੰਦੇ ਫੜੇ ਗਏ ਰਿਕਵਰੀ ਹੈਗੀ ਪਿਸਟਲਸ 50 रिवॉल्वर दो राइफल गन टू मैगजीन फोर्टी नाइन 149, वन नाइन स्नैचिंग का जो आप स्ट्रीट क्राइम देखिए इस पीरियड छब्बीस नौ तो कती बारह तक सो टोटल केस रजिस्टर होवनटी वन कहत्तर पैंठ औसों ट्रेस हो बानवे परसेंट ट्रेसिंग हैगी है एक सौ चौंती अक्यूज अरेस्ट हुए और रिकवरी जी है ਐਸੇ ਜਾਂ ਹੋਰ ਚੀਜ਼ ਦਿਓ 76% ਹੈ ਮੈਂ ਜੋ ਸਮਝਦਾ ਕਿ ਬਹੁਤ ਹੀ ਇਹ ਮਤਲਬ ਅਪਰੀਸ਼ੀਏਬਲ ਹੈ ਇਵਨ ਜੇ ਆਪਾਂ ਨਾਲ ਦੇ ਡਿਸਟ੍ਰਿਕਟ ਜਾਂ ਹੋਰ ਡਿਸਟ੍ਰਿਕਟਸ ਦਾ ਦੇਖੀਏ ਤਾਂ ਉਹਦੇ ਵਿੱਚ ਰਿਗਾਰਡਿੰਗ ਵੀ ਇਹ ਕਾਫੀ ਹਾਈ ਉਸਤੇ ਹੈਗੀ ਹੈ ਪ੍ਰੀਵੈਂਟਿਵ ਐਕਸ਼ਨ ਜਿਹੜਾ ਸੀ ਲੋਕਾਂ ਦੀ ਰੋਕੂ ਕਾਰਵਾਈ ਕੀਤੀ ਗਈ ਜਿਹੜੇ ਕ੍ਰਾਈਮ ਨੂੰ ਰੋਕਣ ਵਾਸਤੇ 757 ਬੰਦੇ 756 ਬੰਦੇ ਸੌਰੀ ਇਹ ਅਰੈਸਟ ਹੋਏ 26 ਨੋਂ ਤੋਂ 31 12 ਦੇ ਵਿੱਚ ਔਰ ਇਹ ਜੋ ਬਾਉਂਡ ਡਾਊਨ ਕੀਤੇ ਗਏ 764 ਪ੍ਰੋਪਰਟੀ ਦੋਸ ਵਗਡਰਾਂ ਦੀ ਫ੍ਰੀਜ਼ ਹੋਈ 75 ਲੱਖ 22767 ਦੀ ਜਿਹੜੇ ਅਸੀਂ ਹਿਸਟਰੀ ਸ਼ੀਟ ਜਾਂ ਡੋਸੀਅਰ ਖੋਲੇ ਆ ਜਿਹੜੇ ਹੈਬਚੁਅਲ ਕ੍ਰਿਮੀਨਲਸ ਏ ਉਹ 84 ਹੋਏ ਇਸ ਪੀਰੀਅਡ ਦੇ ਵਿੱਚ 84 ਤੇ ਜਿਹੜੇ ਡੋਸੀਅਰ ਉਹਨਾਂ ਤੋਂ ਇੱਕ ਲੈਵਲ ਥੱਲੇ ਦੇ ਉੱਤੇ ਪ੍ਰਿਪੇਅਰ ਕੀਤੇ ਗਏ 113 ਜੇ ਪੀਓਜ਼ ਦੀ ਆਪ ਆਪਸ ਕੌਂਟਰਸ ਦੀ ਗੱਲ ਕਰੀਏ ਤੇ ਇਸ ਪੀਰੀਅਡ ਦੇ ਵਿੱਚ 131 ਪੀਓ ਫੜੇ ਗਏ ਆ 26 9 ਤੋਂ ਲੈ ਕੇ 31 12 ਤੱਕ ਵਹੀਕਲਸ 2500 ਇੱਕ ਵਹੀਕਲ ਇੰਪਾਉਂਡ ਕੀਤੀ ਗਈ ਹੈ ਇਸ ਛੋਟੇ ਜਿਹੇ ਪੀਰੀਅਡ ਦੇ ਵਿੱਚ ਔਰ ਚਲਾਨ ਜਿਹੜੇ ਆ ਉਹ 11240 ਕੀਤੇ ਗਏ ਆ ਔਰ 27 ਲੱਖ ਰੁਪਿਆ ਦੇ ਕਰੀਬ ਆਪਾਂ ਜਿਹੜੀ ਰਿਕਵਰੀ ਕੀਤੀ ਹੈ ਚਲਾਨ ਦੇ ਵਿੱਚ ਮਨੀ ਦੀ ਤੋਂ ਇਸ ਤੋਂ ਤੁਹਾਨੂੰ ਅੰਦਾਜ਼ਾ ਲੱਗ ਸਕਦਾ ਕਿ ਕਿੰਨੀ ਵਧੀਆ ਸਾਡੀ ਟੀਮ ਨੇ ਕੰਮ ਕੀਤਾ ਇਸ ਛੋਟੇ ਜਿਹੇ ਪੀਰੀਅਡ ਦੇ ਵਿੱਚ ਇੰਨੀ ਰਿਕਵਰੀ ਤੁਸੀਂ ਵੀ ਸਾਰੇ ਸਮਝਦੇ ਹੋ ਵੀ ਜੇ ਆਪਾਂ ਹੀਰੋਇਨ ਹੋਰਨ ਕੱਲੀ ਦੇਖ ਲਈਏ ਤਾਂ ਉਹਦੀ 57 ਕਿਲੋ ਹੋ ਚੁੱਕੀ ਔਰ ਜਿਹੜੇ ਆਰਮਡ ਐਕਟ ਹੈ ਉਹ ਵੀ ਫਿਗਰਸ ਆਪਾਂ ਨੂੰ ਕਲੀਅਰ ਦੱਸ ਰਹੀਆਂ ਜਿਹੜੀਆਂ ਮੇਨ ਚੀਜ਼ਾਂ ਹੁੰਦੀਆਂ ਉਹਦੇ ਚ ਬਰਾਮਦਗੀ ਦੀਆਂ ਉਹ ਵੈਪਨਸ ਜਿਹੜੇ ਆ 50 ਦੇ ਕਰੀਬ ਪਿਸਟਲ ਦੋ ਗਨਸ ਜਿੱਤ ਤੁਹਾਨੂੰ ਤੁਹਾਡੇ ਸਾਹਮਣੇ ਮੈਂ ਦੱਸਿਆ ਕਾਟਰिजਸ ਵਗੈਰਾ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਕਿ ਬਹੁਤ ਮਿਹਨਤ ਕੀਤੀ ਹੈ ਐਂਡ ਆਈ ਥਿੰਕ ਇਟ ਇਜ਼ ਇਸ ਛੋਟੇ ਜਿਹੇ ਪੀਰੀਅਡ ਦੀ ਤੁਸੀਂ ਦੇਖੋ ਵੀ ਸਪਟੈਂਬਰ ਦਾ ਐਂਡ ਹੈ ਅਕਤੂਬਰ ਨਵੰਬਰ ਐਂਡ ਡਿਸੰਬਰ ਤਿੰਨ ਮਹੀਨਿਆਂ ਦੀ ਤਕਰੀਬਨ ਇਹ ਕਾਰਗੁਜ਼ਾਰੀ ਰਹੀ ਹੈ ਐਂਡ ਆਈ ਹੋਪ ਕਿ ਅਸੀਂ ਔਰ ਇਹ ਅਸੀਂ ਮੈਂ ਤੁਹਾਡਾ ਮਤਲਬ ਸਾਨੂੰ ਮੈਨੂੰ ਵਿਸ਼ਵਾਸ ਹੈ ਆਪਣੀ ਸਾਰੀ ਟੀਮ ਤੇ ਸਾਰੇ ਆਫੀਸਰਸ ਤੇ ਕਿ ਇਹ 2025 ਦੇ ਵਿੱਚ ਹੋਰ ਵੀ ਵਧਾਵਾਂਗੇ ਇਹਨੂੰ